ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਵੀਡੀਓ ਜਿਹੜੀ ਨਾ, ਇਹ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਬਣਾ ਰਿਹਾ ਹੈ। ਕਈਆਂ ਨੂੰ ਨਾ ਹਰਾਮਖੋਰਾਂ ਨੂੰ ਆਦਤ ਹੁੰਦੀ ਹੈ ਉੜਦਾ ਤੀਰ ਲੈਣ ਦੀ। ਆਹ ਫੋਟੋ ਚੈੱਕ ਕਰੋ ਬੰਦੇ ਦੀ। ਇਹਦਾ ਨਾਮ ਹੈ ਗੁਰਿੰਦਰ ਸਿੰਘ ਰਾਜਾ ਬਾਜਵਾ। ਪਹਿਲੀ ਗੱਲ ਤੇ ਇਹ, ਜਦ ਬੰਦਾ ਅੰਮ੍ਰਿਤਧਾਰੀ ਹੋ ਗਿਆ ਨਾ, ਤੇ ਉਹ ਇਹ ਵਚਨ ਲੈਂਦਾ ਹੈ ਕਿ ਮੇਰਾ ਪਿਤਾ ਗੋਬਿੰਦ ਸਿੰਘ, ਮਾਤਾ ਸਾਹਿਬ ਦੇਵ, ਵਾਸੀ ਅਨੰਦਪੁਰ ਦਾ। ਪਿਓ ਸੋਢੀ ਹੋਵੇ ਤੇ ਪੁੱਤ ਬਾਜਵਾ ਹੋਵੇ, ਲੋਕੀ ਕੀ ਕਹਿੰਦੇ ਆ? ਦੂਜੀ ਗੱਲ, ਇਹ ਬਦ ਅਕਲ ਜਿਹੜੇ ਇਹ ਨੀਚ ਲੋਕ ਨੇ ਨਾ, ਇਹਨਾਂ ਨੂੰ ਕੱਖ ਨਹੀਂ ਪਤਾ ਕਿ ਰਿਸਰਚ ਕੀ ਹੁੰਦੀ ਹੈ, ਸਟੈਟਿਕਸ ਕੀ ਹੁੰਦੇ ਨੇ। ਵਾ ਅੰਨ੍ਹੇ ਵਾਹ ਇਹਨਾਂ ਨੇ ਨਾ ਸਹੁੰ ਖਾਧੀ ਵੀ ਬੋਲੀ ਜਾਣਾ ਕਿਸੇ ਨਾ ਕਿਸੇ ਚੀਜ਼ ਤੇ। ਪਹਿਲਾਂ ਇਹਨਾਂ ਨੇ ਨੇਪਾਲ ਦਾ ਜਿਹੜਾ ਬੜਾ ਮੁਜੱਸਮਾ, ਦੇਖੋ ਜੈਨ ਜ਼ੀ ਜਾਗ ਗਿਆ, ਇੰਡੀਆ 'ਚ ਵੀ ਕੰਮ ਹੋਣਾ ਚਾਹੀਦਾ ਵਾ। ਇਹਨਾਂ ਖੋਤੇ ਦੇ ਬੱਚਿਆਂ ਨੂੰ ਇਹ ਨਹੀਂ ਸੀ ਪਤਾ ਕਿ ਨੇਪਾਲ ਦੀ ਜਿਹੜੀ ਸਰਕਾਰ ਡਿੱਗੀ, ਉਹ ਵਾਮਪੰਥੀ ਹੈ, ਹੁਣ ਪਿਓਰ ਹਿੰਦੂ ਗਵਰਨਮੈਂਟ ਉੱਥੇ ਆ ਗਈ ਹੈ। ਹੁਣ ਵੀ ਕਹੋਗੇ ਕਿ ਜੋ ਨੇਪਾਲ 'ਚ ਹੋਇਆ, ਇਹ ਇੰਡੀਆ 'ਚ ਹੋਣਾ ਚਾਹੀਦਾ ਵਾ, ਹਿੰਦੂ ਰਾਸ਼ਟਰ ਬਣ ਜਾਏਗਾ ਇੱਥੇ ਜੇ ਉਹ ਕੁਛ ਇੱਥੇ ਹੋ ਗਿਆ ਤੇ। ਇਹੋ ਜਿਹੇ ਲੋਕ ਦਾਅਵੇ ਕਰਦੇ ਆ ਖਾਲਿਸਤਾਨ ਲੈਣ ਦੇ। ਉਹ ਤੁਹਾਨੂੰ ਕੋਈ ਸਾਈਕਲ ਲਾਉਣ ਨੂੰ ਪਾਰਕਿੰਗ ਨਾ ਦਵੇ ਯਾਰ, ਜਿੰਨਾ ਤੁਹਾਡਾ ਦਿਮਾਗ ਕੰਮ ਕਰਦਾ ਹੈ। ਹੁਣ ਸੋਮਨ ਵੰ- ਜਿਹੜਾ ਸ- ਸ- ਸੁਮਨ ਵੰ- ਉਹ ਉਹ ਕੀ ਨਾ ਵਾਂਚੁਕ ਨਾਂ ਉਹਦਾ ਸ਼ਾਇਦ, ਜਿਹਨੇ ਲਦਾਖ 'ਚ ਰੌਲਾ ਪਾਇਆ ਹੋਇਆ, ਹੁਣ ਅੰਨ੍ਹੇ ਉਹਦੀ ਸਪੋਰਟ 'ਚ ਉਤਰੇ ਹੋਏ ਨੇ। ਅਸੀਂ ਪੋਸਟ ਪਾਈ ਸੀ ਵੀ ਇਹਦਾ ਸਟੈਟਿਕਸ ਚੈੱਕ ਕਰੋ ਕਿ ਇਹਨੇ ਕੀ, ਇਹਨੇ ਕੁਕਰਮ ਕੀ ਕੀ ਕੀਤੇ ਹੋਏ, ਕਿਉਂ ਇਹਦੇ ਤੇ ਜਿਹੜਾ ਇੰਨਾ ਖਲਾਰਾ ਪਿਆ। ਚਲੋ ਉਹ ਪੋਸਟ ਆਪਾਂ ਅਲੱਗ ਤੋਂ ਬਣਾਉਂਦੇ ਦੀ। ਇਹ ਉੱਥੇ ਕਮੈਂਟ ਕਰਦਾ ਮੇਰੀ ਪੋਸਟ ਲਿਆ ਕੇ ਕਿ ਕਹਿੰਦਾ, ਬਾਬੇ ਨੂੰ ਨਾ ਛੇੜ ਭਰਾਵਾ, ਅਗਲਿਆਂ ਪੂਰੀ ਤਿਆਰੀ ਕਰਕੇ ਭੇਜਿਆ, ਬਸ ਦੇ- ਖੜ ਕੇ ਦੇਖੋ ਕਿ ਆਉਣ ਵਾਲੇ ਸਮੇਂ ਹੁੰਦਾ ਕੀ ਹੈ। ਕਿੰਨਾ ਤਿਆਰੀ ਕਰਾ ਕੇ ਭੇਜਿਆ। ਇਹ ਗੱਲ ਕਰ ਰਿਹਾ ਆਰਐਸਐਸ ਬੀਜੇਪੀ ਦੀ। ਸੋ ਮੇਰਾ ਖੁੱਲਾ ਚੈਲੰਜ ਹੈ ਭਾਈ, ਜੇ ਤੇ ਇੱਕ ਬਾਪ ਦੀ ਔਲਾਦ ਹੈ ਤੇ ਇਹ ਸਬੂਤ ਪੇਸ਼ ਕਰਦੇ ਵੀ ਇਹਨੂੰ ਭੇਜਿਆ ਗਿਆ ਕਿਤੇ। ਮੈਂ ਆਇਆ ਸੀਗਾ ਅਠਾਈ ਦਿਨ ਵਾਸਤੇ ਬੰਗਲਾ ਸਾਹਿਬ ਕਥਾ ਕਰਨ। ਉਨੱਤੀ ਤਰੀਕ ਦੀ ਮੇਰੀ ਕਥਾ ਬੁੱਕ ਸੀਗੀ। ਉਧਰੋਂ ਪੰਜਾਬ 'ਚ ਕਰੂਸੇਡ ਕਾਲ ਹੋ ਗਈ। ਉਸ ਕਰੂਸੇਡ ਨੂੰ ਰੋਕਣ ਵਾਸਤੇ ਇੱਥੇ ਰੁਕਿਆ ਹੋਇਆ। ਜੇ ਤੂੰ ਕਹਿੰਦਾ ਕਿਸੇ ਨੇ ਭੇਜਿਆ ਵਾ, ਜੇ ਤੇ ਇੱਕ ਬਾਪ ਦੀ ਔਲਾਦ ਹੈ ਤੇ ਇਹ ਸਬੂਤ ਪੇਸ਼ ਕਰ ਦੇ। ਤੇ ਜੇ ਬੇਸ਼ੁਆ ਕੇ ਕਰ ਬੇਟਾ ਜਨਮਿਆ, ਪਿਤਾ ਤਾਹੇ ਕਾ ਨਾਮ ਸਦਈ ਵਾਲੀ ਗੱਲ ਹੈ ਨਾ, ਤੇ ਇੱਕ ਕੂੜੇਦਾਨ 'ਚ ਬੜੇ ਘਰਾਂ ਦਾ ਕੂੜਾ ਪੈਂਦਾ ਤੇ ਭੜਾਸ ਮਾਰਦਾ ਹੈ। ਯਾਰ ਸ਼ਰਮ ਨਹੀਂ ਆਉਂਦੀ? ਅਸੀਂ ਪਾਂਡਵਾਂ ਨੂੰ ਗਾਲਾਂ ਕੱਢਦੇ, ਉਹਨੇ ਆਪਣੀ ਪਤਨੀ ਦਾਅ ਤੇ ਲਾਈ, ਤੂੰ ਤੇ ਉਹ ਦਾਅ ਤੇ ਲਾ ਦੀ ਜਿਹਨੇ ਤੈਨੂੰ ਜੰਮਿਆ। ਮੈਂ ਤੈਨੂੰ ਉਦੋਂ ਹੀ ਕਮੈਂਟ ਕੀਤਾ ਸੀਗਾ ਕਿ ਮੈਂ ਨਾ ਕਵਾਂ ਤੇ ਨਾ ਕਵਾਂ, ਜੇ ਮੈਂ ਪੰਗਾ ਪਾ ਦਾਂ ਫਿਰ ਸਿਆਪਾ ਬਹੁਤ ਵੱਡਾ ਪਾਉਣਾ ਮੈਂ।
ਹੁਣ ਤੇਰੇ ਉੱਤੇ ਇਹ ਹੈ ਕਿ ਤੂੰ ਸਾਬਤ ਕਰ ਕਿ ਮਾਂ ਸ਼ਰੀਫ ਹੈ ਤੇ ਪਿਓ ਸ਼ਰੀਫ ਹੈ। ਲੱਗਦਾ ਨਹੀਂ ਮੈਨੂੰ। ਉਹ ਜਿਹੜੇ ਬੰਨ੍ਹ ਕੇ ਪੱਗਾਂ ਸਿੱਖਾਂ ਦੀਆਂ, ਇਹ ਹਰਾਮਖੋਰ ਉਸ ਪਾਕਿਸਤਾਨ ਦੇ ਹੱਕ ਚ ਆਉਂਦੇ ਨੇ ਜਿਹਨੇ ਵੀਹ ਲੱਖ ਸਿੱਖ ਸਾਡਾ ਖਤਮ ਕਨਵਰਟ ਕਰਤਾ, ਧੀਆਂ ਚੁੱਕ ਕੇ ਲੈ ਗਏ ਸਾਡੀਆਂ। ਸਿੱਖਾਂ ਨੂੰ ਵੋਟਿੰਗ ਤੱਕ ਦਾ ਹੱਕ ਨਹੀਂ ਸੀਗਾ। ਇਹ ਮੇਰੇ ਕਲੇਸ਼ ਤੋਂ ਬਾਅਦ ਪਿਆ ਦੋ ਸਾਲ ਪਹਿਲਾਂ। ਉੱਥੇ ਨਹੀਂ ਬੋਲੇ। ਪੰਜਾਬ 'ਚ ਇੰਨੀ ਇਲੀਗਲ ਕਨਵਰਜਨ ਹੋ ਰਹੀ ਹੈ, ਉੱਥੇ ਨਹੀਂ ਬੋਲੇ। ਜਦ ਮੈਂ ਆਇਆ ਨਾ ਇੱਥੇ, ਮੇਰੇ ਕੋਲ ਜਿਹੜੀ ਹਿੰਦੂ ਜਥੇਬੰਦੀਆਂ, ਬਾਲਮੀਕ ਸਮਾਜ, ਉਹ ਨਾਲ ਚੱਲੇ ਆ, ਜਾਂ ਬਾਬਾ ਮੇਜਰ ਸਿੰਘ ਸੋਢੀ ਚੱਲਿਆ। ਇਹਨਾਂ ਨੂੰ ਪੰਜਾਬ ਵਾਲਿਆਂ ਕੋਈ ਦਿੱਕਤ ਨਹੀਂ, ਕੋਈ ਕੋਈ ਇਸਲਾਮ ਕਬੂਲ ਕਰ ਰਿਹਾ, ਕੋਈ ਕ੍ਰਿਸਚੀਅਨਿਟੀ ਕਬੂਲ ਕਰ ਰਿਹਾ। ਤਿੰਨ ਘਰ ਵਕਫ ਬੋਰਡ ਨੇ ਤਿੰਨ ਹਜ਼ਾਰ ਬੰਦਾ ਬੇਘਰ ਕੀਤਾ ਇੱਥੋਂ ਝਬਾਲ ਚੋਂ, ਪੰਜ ਹਜ਼ਾਰ ਕੀਤਾ ਬਠਿੰਡੇ ਚੋਂ। ਇਹ ਹਰਾਮਖੋਰ ਬੋਲੇ ਉਹਦੇ ਬਾਰੇ ਕਦੀ? ਨਾ। ਇਹਨਾਂ ਦੇ ਆਈਡੀਆਂ ਚੈੱਕ ਕਰੋ। ਇਹ ਪਿਓਰ ਆਈਐਸਆਈ ਦਾ ਏਜੰਡਾ ਜਿਹੜਾ ਇਹ ਰਨ ਕਰ ਰਹੇ ਨੇ ਪੰਜਾਬ ਦੇ ਵਿੱਚ। ਜੇ ਅਸੀਂ ਆਪਣੇ ਦਮ ਤੇ ਆ ਕੇ ਅੱਜ ਇਹ ਹਾਲਤ ਕਰਤੀ ਹੈ ਵੀ ਦੋ ਸਟੇਟਾਂ ਦੇ ਵਿੱਚ, ਰਾਜਸਥਾਨ ਤੇ ਯੂਪੀ ਦੇ ਵਿੱਚ, ਜਿਹੜਾ ਅਸੀਂ ਮੁੱਦਾ ਚੁੱਕਿਆ ਇਲੀਗਲ ਕਨਵਰਜਨ, ਉਹਦੇ ਕਾਨੂੰਨ ਪਾਸ ਹੋ ਗਏ। ਇਹਨਾਂ ਖੋਤੇ ਦੇ ਬੱਚਿਆਂ ਨੂੰ ਪਤਾ ਇਸ ਗੱਲ ਦਾ ਕਿ ਕ੍ਰਿਸਚੀਅਨਿਟੀ ਦੇ ਜਿਹੜਾ ਇਹ ਪ੍ਰੋਪਗੈਂਡਾ ਨੂੰ ਰੋਕਣਾ ਕਿੱਦਾਂ, ਇਹਨਾਂ ਪਤਾ ਕਿਸੇ ਇਹਨਾਂ ਇਹਨਾਂ ਹਰਾਮਖੋਰਾਂ ਨੂੰ? ਨਹੀਂ। ਆਈਡੀਆ ਚੈੱਕ ਕਰੋ ਦੀਆਂ, ਮੈਂ ਆਈਡੀ ਨਾਲ ਮੈਂਸ਼ਨ ਕਰਾਂਗਾ। ਸੋ ਇੱਕ ਵਾਰੀ ਫਿਰ ਅਸੀਂ ਆਪਣਾ ਸਭ ਕੁਝ ਛੱਡ ਕੇ ਬੈਠੇ ਹਾਂ ਤਾਂ ਘੱਟੋ ਘੱਟ ਕੁਛ ਤੇ ਕਰੀਏ, ਸਮਝੇ ਜੀ? ਜੇ ਜੰਗਲ ਦੀ ਅੱਗ ਬੁਝਾ ਨਹੀਂ ਸਕਦੇ, ਆਪਣੀ ਬਾਲਟੀ ਪਾਣੀ ਦੀ ਪਾਈਏ ਉਹਦੇ ਵਿੱਚ। ਪਰ ਕਲਗੀਧਰ ਨੇ ਇੰਨੀ ਤਾਕਤ ਬਖਸ਼ੀ ਹੈ ਕਿ ਜਿੱਦਣ ਦੇ ਆਏ, ਚੈੱਕ ਕਰ ਲਓ ਯੂਟਿਊਬ ਜਾਂ ਹੁਣ ਹੁੰਦਾ ਫਾਇਰ ਫਾਇਰ ਕਿਤੇ। ਬਸ ਇੱਕ ਕਾਨੂੰਨ ਹੋਰ ਪਾਸ ਕਰਵਾਤਾ, ਕਹਾਣੀ ਸੈੱਟ ਹੋ ਜਾਣੀ ਸਾਰੀ। ਪਰ ਇਹ ਜਿਹੜੇ ਹਰਾਮਖੋਰ ਨੇ ਨਾ, ਇਹਨਾਂ ਨੂੰ ਇਹ ਹੈ ਕਿ ਪੰਜਾਬ ਦਾ ਜਿਹੜਾ ਸਿੱਖ ਈਸਾਈ ਬਣ ਜਾਏ, ਮੁਸਲਮਾਨ ਬਣ ਜਾਏ, ਤੇ ਐਨੇ ਅੰਨ੍ਹੀ ਦੇ ਬੱਚੇ ਨੇ ਵੀ ਉਹ ਪਹਿਲਾਂ ਨੇਪਾਲ ਦੇ ਹੱਕ ਚ ਆਏ ਬਿਨਾਂ ਸੋਚੇ ਸਮਝੇ ਵੀ ਨੇਪਾਲ ਦੀ ਕਹਾਣੀ ਕੀ ਹੈ, ਕਿਹੜੀ ਗਵਰਨਮੈਂਟ ਹੈ, ਪ੍ਰੋਟੈਸਟ ਕੌਣ ਕਰ ਰਿਹਾ। ਨਾ, ਕੱਖ ਨਹੀਂ ਪਤਾ ਸੀ। ਹੁਣ ਜੇ ਪਤਾ ਲੱਗਾ ਵੀ ਉੱਥੇ ਹਿੰਦੂ ਗਵਰਨਮੈਂਟ ਆ ਗਈ ਤਾਂ ਹੁਣ ਟੇਕ ਕੇ ਬੈਠੇ ਸਾਰੇ। ਹੁਣ ਸੋਨਮ ਨੂੰ ਅਠਾਰਾਂ ਦੇ ਵਿੱਚ ਗਵਰਨਮੈਂਟ ਜਗ੍ਹਾ ਦਿੰਦੀ ਹੈ ਯੂਨੀਵਰਸਿਟੀ ਬਣਾਉਣ ਦੀ, ਪੈਸਾ ਦਿੰਦੀ ਹੈ, ਉਹ ਨਾ ਯੂਨੀਵਰਸਿਟੀ ਬਣਦੀ ਨਾ ਪੈਸਾ ਬਣਦਾ। ਫਿਰ ਉਹ ਯੂਨੀਵਰਸਿਟੀ ਨੂੰ ਰਜਿਸਟਰ ਨਹੀਂ ਕਰਾਉਂਦਾ। ਕਿੰਨੇ ਬੱਚਿਆਂ ਨੂੰ ਡਿਗਰੀਆਂ ਦਿੰਦਾ ਜਿਹੜੀਆਂ ਜਾਅਲੀ ਨੇ, ਜਿਹੜੀਆਂ ਕਿਸੇ ਦੇ ਕੰਮ ਹੀ ਨਹੀਂ ਹੈਗੀਆਂ, ਉਹਦੇ ਖਿਲਾਫ ਕੇਸ ਹੋਏ ਨੇ। ਡਿਟੇਲ ਪਾਵਾਂ ਇਹਦੀ। ਐਨਜੀਓ ਨੂੰ ਜਾਰਜ ਸੋਰੋਸ ਛੇ ਕਰੋੜ ਰੁਪਏ ਦਿੰਦਾ। ਡੌਨ ਮੈਗਜ਼ੀਨ ਦੇ ਜਿਹੜਾ ਸਮਿਟ ਹੋਇਆ ਪਾਕਿਸਤਾਨ 'ਚ, ਉਹਦੇ 'ਚ ਸ਼ਿਰਕਤ ਸ਼ਿਰਕਤ ਕਰਕੇ ਆਉਂਦਾ ਬੰਦਾ ਹੈ। ਹੁਣ ਜਦ ਕੋਈ ਹਿਸਾਬ ਮੰਗਿਆ ਲੋਕਾਂ ਨੇ ਵੀ ਯੂਨੀਵਰਸਿਟੀ ਦੀ ਜਿਹੜੀ ਬਣਾਈ ਸੀ, ਉਹਦੇ ਸਰਟੀਫਿਕੇਟ ਕਿਸੇ ਕੰਮ ਹੀ ਨਹੀਂ ਆ ਰਹੇ, ਕਿਉਂਕਿ ਇਹਨੇ ਰਜਿਸਟਰ ਨਹੀਂ ਕਰਾਈ। ਜਿਹੜੀ ਜ਼ਮੀਨ ਦਿੱਤੀ ਸੀ ਉਹਨੂੰ ਯੂਨੀਵਰਸਿਟੀ ਬਣਾਉਣ ਵਾਸਤੇ, ਉਹ ਇਹਨੇ ਕੰਮ ਨਹੀਂ ਕੀਤਾ, ਗਵਰਨਮੈਂਟ ਨੇ ਵਾਪਸ ਲੈ ਲਈ, ਤਾਂ ਦਾ ਇਹਨੇ ਪੰਗਾ ਪਾਇਆ। ਪਰ ਇਹ ਖੋਤੇ ਦੇ ਬੱਚੇ ਸਿਰਫ ਇਸ ਕਰਕੇ ਕਿਉਂਕਿ ਇੰਡੀਅਨ ਗਵਰਨਮੈਂਟ ਦੇ ਖਿਲਾਫ ਹੈ, ਉਹਦੇ ਹੱਕ 'ਚ ਬੈਠੇ ਹੋਏ ਨੇ।
ਪਹਿਲਾਂ ਰੌਲਾ ਪਾਉਂਦੇ ਵੀ ਸਿਰਫ ਸਿੱਖਾਂ ਦੇ ਐਨਐਸਏ ਲੱਗਦਾ, ਹਿੰਦੂਆਂ ਤੇ ਕਿਉਂ ਲੱਗਦਾ? ਜੇ ਹਿੰਦੂ ਤੇ ਐਨਐਸਏ ਲੱਗ ਗਿਆ, ਹੁਣ ਇਹਨਾਂ ਦੀ ਮਾਂ ਮਰ ਗਈ ਹੈ ਵੀ ਕਿਉਂ ਲੱਗ ਗਿਆ ਹੈ? ਹੈਂ ਜੀ। ਸੋ ਇਹ ਇਹ- ਇਹ ਬਿਨ ਪੈਂਦੇ ਲੋਟੇ ਨੇ ਇਹ, ਬਸ ਕਦੀ ਥਾਲੀ ਦੇ ਬੈਂਗਣ ਲੁੜਕ ਕੇ ਇੱਧਰ, ਲੁੜਕ ਕੇ ਇੱਧਰ। ਤੇ ਗੁਰਿੰਦਰ ਸਿੰਘ ਰਾਜਾ ਬਾਜਵਾ, ਫਿਰ ਸੁਣ ਲਾ, ਜੇ ਇੱਕ ਪਿਓ ਦਾ ਬੱਚਾ ਹੈ ਨਾ, ਤੇ ਉਹ ਜਿਹੜੀ ਗੱਲ ਆਖੀ ਨਾ ਕਿ ਭੇਜਿਆ ਗਿਆ ਹੈ, ਉਹ ਸਾਬਤ ਕਰ ਦੇ, ਸਬੂਤ ਲਿਆ, ਡਾਕੂਮੈਂਟਸ ਲਿਆ। ਤੇ ਜੇ ਵੇਸ਼ਵਾ ਕੇ ਘਰ ਬੇਟਾ ਜਨਮਿਆ, ਪਿਤਾ ਤਾਹੇ ਕਾ ਨਾਮ ਸਦਈਆ ਵਾਲੀ ਗੱਲ ਨਾ, ਫਿਰ ਇੱਕ ਘਰ ਇੱਕ ਕੂੜੇਦਾਨ 'ਚ ਪਿਆ ਕਈ ਘਰਾਂ ਦਾ ਕੂੜਾ ਭੜਾਸ ਮਾਰਦਾ ਹੈ। ਹੁਣ ਤੂੰ ਦੇਖ ਕਿ ਤੂੰ ਆਪਣੀ ਉਸ ਮਾਤਾ ਨੂੰ ਜਿਹਨੇ ਦਸ ਮਹੀਨੇ ਦਰਦ ਝੱਲ ਕੇ ਤੈਨੂੰ ਸੰਸਾਰ ਤੇ ਲਿਆਂਦਾ, ਤੂੰ ਉਹਨੂੰ ਕਿੱਥੇ ਖੜਾ ਕਰਤਾ ਵੇਸ਼ਵਾ ਦੀ ਲਾਈਨ ਦੇ ਵਿੱਚ। ਤੇ ਸ਼ਰਮ ਨਹੀਂ ਆਉਂਦੀ, ਡੁੱਬ ਕੇ ਮਰ ਨਹੀਂ ਜਾਂਦਾ ਤੂੰ? ਕੋਸ਼ਿਸ਼ ਕਰਾਂਗੇ ਵੀਡੀਓ ਤੇਰੀ ਮਾਤਾ ਤੱਕ ਹੀ ਪਹੁੰਚੇ। ਤੇਰੀ ਫੋਟੋ ਤੇ ਮੇਰੇ ਕੋਲ ਲੱਭ ਗਈ ਆ, ਤੇ ਬਾਕੀ ਮੈਂ ਕਿ ਐਡਰੈਸ ਵੀ ਲੱਭ ਲਾਂਗੇ ਤੇ ਇਹ ਵੀਡੀਓ ਭੇਜਾਂਗੇ ਮਾਤਾ ਨੂੰ, ਦਿਖਾਵਾਂਗੇ ਕੋਲ ਬਹਿ ਕੇ, ਮਾਤਾ ਆਹ ਦੇਖ, ਤੂੰ ਜਿਹਨੂੰ ਜੰਮਿਆ ਤੇਰੇ ਨਾਲ ਉਹਨੇ ਕੀ ਕੀਤਾ, ਤੇ ਤੂੰ ਹੀ ਨਾ ਛਾਲ ਮਾਰ ਕੇ ਨਹਿਰ 'ਚ ਮਰ ਜਾ, ਕਿਉਂਕਿ ਤੇਰੇ ਕੋਲ ਸਾਬਤ ਨਹੀਂ ਹੋਣਾ। ਤੇ ਮਾਂ ਨੂੰ ਕਿੱਥੇ ਖੜਾ ਕਰਤਾ ਲਿਆ ਕੇ। ਕਿਉਂਕਿ ਸੱਚ ਦਾਅਵਾ ਕਰਦਾ ਹੈ, ਸੱਚ ਸਫਾਈ ਨਹੀਂ ਦਿੰਦਾ। ਮੈਂ ਕਿਉਂ ਸਫਾਈ ਦੇਵਾਂ, ਮੈਂ ਕਿੱਥੋਂ ਆਇਆ? ਤੂੰ ਦੱਸ ਨਾ, ਤੂੰ ਆਖਿਆ, ਹੁਣ ਸਾਬਤ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।